ਹਲ ਜਿਹੜੀ ਹੈ ਜੀ ਬਹੁਤ ਹੀ ਘਟੀਆ ਮਾਨਸਿਕਤਾ ਦਾ ਸਬੂਤ ਹੈ ਜੀ ਸਾਡੀ ਜਿਹੜੀ ਐਸਸੀ ਭਾਈਚਾਰਾ ਪੰਜਾਬ ਦਾ ਜਿਹੜਾ ਸਾਡਾ ਸਮਾਜ ਹੈ ਜੀ ਗੁਰੂਆਂ ਪੀਰਾਂ ਦੀ ਇਹ ਪਵਿੱਤਰ ਧਰਤੀ ਦੇ ਉੱਪਰ ਸਾਡੇ ਵੀ ਬ੍ਰਾਂਸਾ ਮਹਾਰਜ ਦੇ ਵਿੱਚ ਵੀ ਜਿੰਨੀ ਭਗਤਾਂ ਦੀ ਬਾਣੀ ਹੈ ਸਾਰੀ ਦਰਜ ਹੈ ਔਰ ਬੜੀ ਬਰਾਬਰਤਾ ਦਿੱਤੀ ਗਈ ਹੈ ਇਹੀ ਕਾਰਨ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਬਾਦੀ ਜਿਹੜੀ ਹੈ ਐਸਸੀ ਸਮਾਜ ਦੀ ਪਰਸੈਂਟੇਜ ਦੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਹੈ ਸਾਡਾ ਭਾਈਚਾਰਾ ਬਹੁਤ ਮਜ਼ਬੂਤ ਹੈ ਜੀ ਸਾਡੀ ਭਾਈਚਾਰਕ ਸਾਂਝ ਬਹੁਤ ਕਮਜ਼ੂਰ ਹੈ ਸਾਡਾ ਆਪਸ ਦੇ ਵਿੱਚ ਕੋਈ ਵਖਰੇਵਾ ਨਹੀਂ ਹੈ ਪਰ 14 ਜੁਲਾਈ ਦੀ ਗੱਲ ਕੀਤੀ ਗਈ ਹੈ ਕਿ ਨੁਕਸਾਨ ਜਿਹੜਾ ਜੀ ਪੀਮਰਾ ਬੇਤਰ ਸਾਹਿਬ ਜਿਹੜੇ ਸਾਡੇ ਰਹਿਬਰ ਨੇ ਜਿਨ੍ਹਾਂ ਦੇ ਮੁਤਾਬਕ ਅੱਜ ਪੂਰਾ ਦੇਸ਼ ਦਾ ਕਾਨੂੰਨ ਜਿਹੜਾ ਚੱਲਦਾ ਹੈ ਜੀ ਅਸੀਂ ਉਹਨਾਂ ਨੂੰ ਮੰਨਦੇ ਆ ਤੇ ਅਸੀਂ ਉਹਨਾਂ ਦੇ ਜਿਹੜਾ ਦਿਨ ਵੀ ਹੈ ਉਹਦਾ 14 April ਦਾ ਅਸੀਂ ਉਹ ਸੈਲੀਬ੍ਰੇਟ ਵੀ ਕਰਾਂਗੇ ਔਰ ਹੱਥਾਂ ਦੇ ਵਿੱਚ ਸਾਡੇ ਹਾਰ ਵੀ ਹੋਣਗੇ ਜੀ ਔਰ ਸਾਡੇ ਕੋਲੇ ਇਹ ਵੀ ਸ਼ਮਤਾ ਹੈ ਕਿ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਅਗਰ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਹਦਾ ਮੂੰਹ ਤੋੜ ਮਾਰ ਦਾ ਜਵਾਬ ਦਾ ਅਸੀਂ ਦਵਾਂਗੇ ਜੀ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਭਾਈਚਾਰਕ ਸਾਂਝ ਜਿਹੜੀ ਹੈ ਸਾਡੀ ਮਜ਼ਬੂਤ ਰਹੇ ਜਿਹੜੀਆਂ ਵੀ ਤਾਕਤਾਂ ਇਹ ਕੁਝ ਮੈਨੂਪਲੇਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ ਇਹ ਗੁਰੂਆਂ ਫਕੀਰਾਂ ਵਲੀਆਂ ਕੰਧਾਰੀਆਂ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਇੱਥੇ ਭਾਈਚਾਰਕ ਸਾਂਝ ਜਿਹੜੀ ਹੈ ਮਜ਼ਬੂਤ ਹੈ ਕਿ ਉਹਨਾਂ ਦੇ ਹੌਸਲੇ ਜਿਹੜੇ ਆ ਬਿਲਕੁਲ ਪਸਤ ਹੋ ਜਾਣਗੇ ਔਰ ਕਿਸੇ ਵੀ ਪਾਸਿਓਂ ਤੇ ਸਾਡੀ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਨਹੀਂ ਤੋੜ ਸਕਦੇ ਮੈਂ ਬੇਨਤੀ ਕਰੂੰਗਾ ਡਾਕਟਰ ਰਵੀਰ ਜੀ ਆਪਣੀ ਗੱਲ ਕਰ ਸਕਦਾ ਸਤਿ ਸ਼੍ਰੀ ਅਕਾਲ ਜੀ ਮੇਰੇ ਸਹਿਯੋਗੀ ਦੇ ਮਾਨਜੇ ਔਰ ਜਗENDER ਮਾਤਾ ਸਾਹਿਬ ਦੇ ਪ੍ਰਧਾਨ ਹੁਮੇਸ਼ ਚੰਦ ਜੀ ਇਹ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਜੋ ਪੰਜਾਬ ਅੱਜ ਤਰੱਕੀ ਕਰ ਰਿਹਾ ਜੇ ਪੰਜਾਬ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਸਿਹਤ ਕ੍ਰਾਂਤੀ ਦੀ ਜੇ ਗੱਲ ਕਰਦੇ ਹਾਂ ਸਿੱਖਿਆ ਕ੍ਰਾਂਤੀ ਦੀ ਜੇ ਅਸੀਂ ਗੱਲ ਕਰਦੇ ਹਾਂ ਹਜ਼ਾਰਾਂ ਬੰਦਿਆਂ ਨੂੰ ਨੌਕਰੀਆਂ ਦੇਣ ਦੀ ਪੰਜਾਬ ਤਰੱਕੀ ਕਰਦਾ ਹੋਇਆ ਕੁਝ ਤਾਕਤਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਦੇ ਪੰਨੂ ਵਰਗੇ ਬੰਦੇ ਉਹਨਾਂ ਦੇ ਹੱਥ ਟੋਕੇ ਬਣ ਕੇ ਇਹਨਾਂ ਦੀ ਕੋਸ਼ਿਸ਼ ਆ ਕਿ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਹੈਗਾ ਉਹ ਗੜਬੜ ਕੀਤੀ ਜਾਵੇ ਅਸ਼ਾਂਤੀ ਪੈਦਾ ਪੈਦਾ ਕੀਤੀ ਜਾਵੇ ਇਹ ਤਿੰਨੀ ਲਾਨ ਦੀ ਕੋਸ਼ਿਸ਼ ਕਰ ਰਹੇ ਆ ਪੰਜਾਬ ਦੀ ਅਮਨ ਸ਼ਾਂਤੀ ਦੀ ਅਸੀਂ ਇਹਨਾਂ ਨੂੰ ਇਸ ਗੱਲ ਦੀ ਬਿਲਕੁਲ ਇਜਾਜ਼ਤ ਨਹੀਂ ਦੇਵਾਂਗੇ ਔਰ ਇਹਨਾਂ ਨੂੰ ਮੋਹ ਤੋਰ ਜਵਾਬ ਦਿੱਤਾ ਜਾਊਗਾ ਬਾਬਾ ਸਾਹਿਬ ਦੀ ਜਨਤੀ ਜਿਹੜੀ ਪੂਰੇ ਦੇਸ਼ ਦੇ ਵਿੱਚ 140 ਕਰੋੜ ਲੋਕਾਂ ਦੇ ਨਮਾਇंदे ਸੀ ਉਹ ਸਾਡੇ ਹੀਰੋ ਸੀ ਸਾਡੇ ਦੇਸ਼ ਦੇ ਔਰ ਅਸੀਂ ਤਾਂ ਉਹਨਾਂ ਦੀ ਫੋਟੋ ਲਾਨੇ ਆ ਉਹਨਾਂ ਦੀ ਤੇ ਸ਼ੀਤਾਜ ਬਖਸ਼ ਦੀ ਫੋਟੋ ਲਾਨੇ ਆ ਸਾਡੇ ਸਾਰਿਆਂ ਦੇ ਜਿੰਨੇ ਵੀ ਸਾਡੇ ਮੰਤਰੀ ਆ ਐਮਐਨਏ ਸਾਰਿਆਂ ਦੇ ਕਮਰੇਆਂ ਦੇ ਵਿੱਚ ਸਾਡੇ ਦਫ਼ਤਰਾਂ ਦੇ ਵਿੱਚ ਕਿਉਂਕਿ ਇਹਨਾਂ ਨੇ ਦੋ ਜਿਹੜੇ ਸਾਡੇ ਕ੍ਰਾਂਤੀਕਾਰੀ ਸੀ ਇਹਨਾਂ ਨੇ ਸੈਕੂਲਰਿਜ਼ਮ ਦਾ ਕਨਸੈਪਟ ਦਿੱਤਾ ਜੀ ਸਮਾਜਵਾਦ ਦਾ ਬਰਾਬਰਤਾ ਦਾ ਸਾਰਿਆਂ ਨੂੰ ਬਰਾਬਰ ਟਰੀਟ ਕਰਨ ਦਾ ਜਿਹੜਾ ਇਹਨਾਂ ਨੇ ਜਿਹੜਾ ਬਰਾਬਰਤਾ ਦਾ ਭਾਈਵਾਲ ਦਾ ਇਹ ਸੰਦੇਸ਼ ਸੀ ਉਹਨਾਂ ਦਾ ਔਰ ਇਹ ਗੁਰੂਆਂ ਦਾ ਰਸਤਾ ਸੀ ਸਾਡੇ ਗੁਰੂਆਂ ਨੇ ਸਰਵਤ ਦੇ ਭਲੇ ਦੀ ਗੱਲ ਕੀਤੀ ਅੱਬਾ ਲੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਸੇ ਸਮਝਾ ਤੋ ਉੱਚਾ ਕੌਣ ਭਲੇ ਕੋ ਬੰਦੇ ਸਾਡੇ ਦੇ ਗੁਰੂ ਸਾਨੂੰ ਬੜੇ ਇਹੋ ਜਿਹੇ ਸਾਡੇ ਜਿਹੜੇ ਗੁਰੂ ਪੀਰਾਂ ਨੇ ਸਾਨੂੰ ਜਿਹੜੇ ਰਸਤੇ ਤੇ ਪਾਇਆ ਹੋਇਆ ਇਹ ਭਟਕੇ ਹੋਏ ਆ ਨਾ ਇਹ ਨਾ ਇਹ ਸਿੱਖ ਹੈ ਨਾ ਇਹ ਪੰਜਾਬੀ ਹੈ ਨਾ ਇਹ ਇੰਡੀਅਨ ਹੈ ਨਾ ਇਹਨਾਂ ਨੂੰ ਦੇਸ਼ ਨਾਲ ਪਿਆਰ ਹੈ ਨਾ ਪੰਜਾਬ ਨਾਲ ਪਿਆਰ ਹੈ ਨਾ ਸਿੱਖਾਂ ਵਾਲੇ ਸਮਾਜ ਦੇ ਦੁਸ਼ਮਣ ਹੈ ਪੰਜਾਬ ਦੇ ਦੁਸ਼ਮਣ ਹੈ ਦੇਸ਼ ਦੇ ਦੁਸ਼ਮਣ ਹੈ ਜਿਹੜੇ ਇਹੋ ਜਿਹੀ ਗੱਲਾਂ ਕਰਦੇ ਆ ਇਹਨਾਂ ਨੂੰ ਬਾ ਜਾਣ ਇਹ ਇਹਨਾਂ ਨਾਲ ਸਖਤੀ ਨਾਲ ਡੀਲ ਕਰਾਂਗੇ ਅਸੀਂ ਜਿਹੜੇ ਇਹਨਾਂ ਦੇ ਕੋਈ ਜਿਹੜੇ ਜਿਹੜੇ ਜਿਨ੍ਹਾਂ ਦੇ ਬਾਹਰ ਬੈਠੇ ਹੋਏ ਨੇ ਨਾ ਜਿਹੜੇ ਵਿਦੇਸ਼ੀ ਏਜੰਸੀਆਂ ਦੇ ਬਾਹਰ ਬੈਠ ਕੇ ਗੱਲਾਂ ਕਰਦੇ ਆ ਜੇ ਹਿੰਮਤ ਆ ਤਾਂ ਇੱਥੇ ਆ ਕੇ ਗੱਲ ਕਰਕੇ ਦਿਖਾਣ ਇਹ 14 ਨੂੰ ਅਸੀਂ ਤਾਂ ਹੋਵਾਂਗੇ ਅਸੀਂ ਤਾਂ ਅੰbedkar ਜੀ ਦੀ ਜਨਮ ਦਿਤੀ ਬਾਬਾ ਸਾਹਿਬ ਦੀ ਜਨਮ ਦਿਤੀ ਮਨਾ ਰਹੇ ਹੋਵਾਂਗੇ ਇਹਨਾਂ ਛਿੰਮਤਾ ਤਾਂ ਆਣ ਸਾਡੇ ਬੰਦੇ ਉਹਨਾਂ ਕੋਲੇ ਮਤਲਬ ਢੰਡੇ ਵੀ ਹੋਣਗੇ ਡੰਡੇ ਵੀ ਹੋਣਗੇ ਆਣ ਜਿਹਨਾਂ ਕੋਲੇ ਹਿੰਮਤ ਹੈ ਬਟ ਅਸੀਂ ਨਿਮਰਤਾ ਵਾਲੇ ਬੰਦੇ ਆ ਅਸੀਂ ਗੁਰੂ ਦੇ ਰਾਹ ਤੇ ਚੱਲਣ ਵਾਲੇ ਬੰਦੇ ਆ ਅਸੀਂ ਉਹਨਾਂ ਨੂੰ ਕਹਿੰਦੇ ਆ ਬਾਜਾਓ ਤੁਸੀਂ ਪੰਜਾਬ ਤਰੱਕੀ ਕਰਦਾ ਪੰਜਾਬ ਦੇ ਬੱਚਿਆਂ ਨੂੰ ਪੜ੍ਹਨ ਦਿਓ ਸਾਰੇ ਰਸਤੇ ਬੰਦ ਕਰਾਤੇ ਤੁਸੀਂ ਬਾਹਰ ਦੇ ਇਹਨਾਂ ਦੀ ਇਹਨਾਂ ਦੀ ਮਿਹਰਬਾਨੀਆਂ ਨਾਲ ਹੋਇਆ ਸਾਰੇ ਰਸਤੇ ਬਾਹਰ ਦੇ ਬੰਦ ਕਰਾਤੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਅਸੀਂ ਰੋਜ਼ਗਾਰ ਦੇਣਾ ਚੰਗੀ ਸਿੱਖਿਆ ਦੇਣੀ ਹੈ ਸਿਹਤ ਸੂਤਾ ਦੇਣੀ ਹੈ ਲੋਕਾਂ ਨੂੰ ਅਸੀਂ ਦਿਨ ਰਾਤ ਇਕੱਠੇ ਹੋ ਕੇ ਪੰਜਾਬ ਦੇ ਲੋਕ ਕੋਸ਼ਿਸ਼ ਕਰ ਰਹੇ ਆ ਇਹ ਪੰਜਾਬ ਦੇ ਦੁਸ਼ਮਣ ਹੈ ਮੈਂ ਪੰਜਾਬ ਆਪਣੇ ਆਪਣੇ ਜਿਹੜੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਆਪਣੇ ਚਾਹ ਹਿੰਦੂ ਲੀਟਰਾਂ ਦੇ ਘਰਾਂ ਤੇ ਆਪਣੇ ਕਾਰਨ ਜਾ ਕਿਸੇ ਦੇ ਕਰਨ ਮੈਂ ਉਹਦੀ ਵੀ ਨਿੰਦਾ ਕਰਦਾ ਸਾਰੇ ਇੱਕੋ ਹੀ ਐ ਇਹ ਸਾਰੇ ਚਚਰੇ ਭਾਈ ਆ ਸਭ ਇਹ ਚੋਰ ਸਾਰੇ ਇਕੱਠੇ ਹੋਏ ਹੋਏ ਆ ਇਹ ਜਿੰਨੇ ਵੀ ਗੈਂਗਸਟਰ ਐ ਜਿੰਨੇ ਵੀ ਇਹ ਦਸ਼ਾ ਵੇਚਣ ਵਾਲੇ ਆ ਇਹ ਸਭ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ ਅੰਦਰੋਂ ਇਕੱਠੇ ਆ ਸਾਰੇ ਇਹ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਗੰਦੀਆਂ ਕੁੱਝਿਆ ਹਰਖਤਾ ਆਪਾਂ ਨੂੰ ਸਮਝੀਏ ਸਾਨੂੰ ਆਪਣਾ ਭਾਈਚਾਰਾ ਬਹੁਤ ਮਜ਼ਬੂਤ ਕਰਨਾ ਚਾਹੀਦਾ ਔਰ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਈਏ ਤਾਂ ਕਿ ਇਹਨਾਂ ਦੀ ਕਦੇ ਹਿੰਮਤ ਨਾ ਹੋਵੇ ਪੰਜਾਬ ਦੀ ਜਿਹੜੀ ਹੁੰਦੀ ਆ ਨਾ ਜਿਹੜੀ ਇਹਨਾਂ ਨੂੰ ਪੰਜਾਬ ਪਰ ਝਾਕਣ ਨਹੀਂ ਦੇਵਾਂਗੇ ਅਸੀਂ ਉਹਨਾਂ ਨੂੰ ਇਹਨਾਂ ਨੇ ਉਹਨਾਂ ਦੇ ਬੋਤ ਤੱਕ ਪਹੁੰਚਣ ਨਹੀਂ ਦਿਿਆ ਗਿਆ ਉਹਨਾਂ ਦੀ ਮਾੜੀ ਨਜ਼ਰ ਨਹੀਂ ਪੈਣ ਦਿੱਤਾ ਕਿਸੇ ਬਾਬਾ ਸਾਹਿਬ ਦੇ ਪੁੱਤ ਦੇ ਉੱਤੇ ਇਹ ਇੱਕ ਸਮਝ ਦੇਖੀ ਆਪਣੇ ਆਪ ਨੂੰ ਇਹ ਪੰਜਾਬ ਤਿਆਰ ਹੈ ਜੀ ਔਰ ਇਹਨਾਂ ਨੂੰ ਪੂਰਾ ਜਿਹੜਾ ਟਕ ਮਾਰਿਆ ਗਿਆ ਪੰਜਾਬ ਪੁਲਿਸ ਵੀ ਔਰ ਸਰਕਾਰ ਵੀ ਲੋਕ ਵੀ ਨੌਜਵਾਨ ਵੀ ਸਾਡੇ ਸਾਰੇ ਅਸੀਂ ਤਿਆਰ ਹੈ ਔਰ ਇਹਨਾਂ ਨੂੰ ਅਸੀਂ ਚੈਲੰਜ ਕਰਦੇ ਆਂ ਕਿ ਜੇ ਹਿੰਮਤ ਆ ਤਾਂ ਇੱਥੇ ਆ ਕੇ ਗੱਲ ਕਰੋ ਤੁਸੀਂ ਇਹੋ ਜਿਹੇ ਪੁੱਜੀ ਹਰਫਤਾਂ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ ਸਰਦਾਰ ਸਾਹਿਬ ਇਸ ਤਰ੍ਹਾਂ ਦੇ ਜਿਹੜੇ ਪੀਐਮ ਦੇ ਕਾਰਜਾ ਦੇ ਘਰ ਤੇ ਹਮਲਾ ਉਹ ਤਰ੍ਹਾਂ